ਜਿੱਦਾਂ ਕਿ ਆਪਾਂ ਪਿਛਲੇ ਦਿਨੀ ਦੇਖਿਆ ਵੀ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ, ਉਹਨਾਂ ਦਾ ਪਿੱਛੇ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਸੀਗੀਆਂ ਜਿਹਦੇ ਵਿੱਚ ਉਹਨਾਂ ਇਦਾਂ ਦੀ ਕਿੱਦਾਂ ਦੀ ਗੱਲ ਕੀਤੀ ਆ ਔਰ ਪਾਰਟੀ ਵੱਲੋਂ ਆਦੇਸ਼ ਹੋਇਆ। ਇੱਕੋ ਇੱਕ ਪਾਰਟੀ ਹੈ ਆਮ ਆਦਮੀ ਪਾਰਟੀ, ਜਿਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਸਭ ਤੋਂ ਪਹਿਲਾਂ ਕਦਰ ਕੀਤੀ ਹੈ ਸਹੀ ਮਾਇਨੇ 'ਚ। ਔਰ ਸਾਡੀ ਸਰਕਾਰ ਦਿੱਲੀ ਦੇ ਵਿੱਚ ਆਉਣ ਦੇ ਨਾਲ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ ਔਰ ਸ਼ਹੀਦ ਭਗਤ ਸਿੰਘ ਜੀ ਦੀਆਂ ਸਾਰੇ ਦਫ਼ਤਰਾਂ ਦੇ ਵਿੱਚ ਜਿਹੜੀਆਂ ਫੋਟੋਆਂ ਲਗਾਈਆਂ ਗਈਆਂ ਸੀ, ਸਾਡੇ ਪਾਰਟੀ ਦੇ ਹਰੇਕ ਦਫ਼ਤਰ 'ਚ ਉਹਨਾਂ ਦੀ ਫੋਟੋ ਲਗਾਈ ਗਈ। ਔਰ ਅਗਰ ਸਾਡੀ ਪਾਰਟੀ ਨੇ ਸ- ਸਭ ਤੋਂ ਪਹਿਲਾਂ ਉਹਨਾਂ ਨੂੰ ਮਾਨ ਸਨਮਾਨ ਦੇ ਲਈ ਹਰੇਕ ਜਗ੍ਹਾ ਤੇ, ਹਰੇਕ ਪਲੇਟਫਾਰਮ ਤੇ ਪਹਿਲਾਂ ਉਹਨਾਂ ਦੀ ਗੱਲ ਕਰਦੀ ਆ। ਔਰ ਜਿੱਦਾਂ ਅਸੀਂ ਦੇਖਦੇ ਹਾਂ, ਐਸਸੀ ਵਰਗ ਦੀ ਗੱਲ ਤਾਂ ਸਾਰੇ ਕਰਦੇ ਰਹੇ, ਕਾਂਗਰਸ ਵੀ ਕਰਦੀ ਆ, ਲੇਕਿਨ ਕਦੀ ਐਸਸੀ ਸਮਾਜ ਦੀ ਮੰਗ ਦੇ ਲਈ ਮੁਖਰ ਤੌਰ ਤੇ ਕਾਂਗਰਸ ਨੇ ਅੱਗੇ ਆ ਕੇ, ਜਿਹੜੀ ਉਹਨਾਂ ਦੇ ਬੜੇ ਲੰਬੇ ਸੱਤਰ ਸਾਲ ਹੋ ਗਏ ਸੀ ਇਹਨਾਂ ਨੂੰ ਰਾਜ ਕਰਦਿਆਂ, ਕਦੀ ਇਹਨਾਂ ਨੇ ਮੁਖਰ ਤੌਰ ਤੇ ਜੁਡੀਸ਼ਰੀ ਦੇ ਵਿੱਚ ਕਦੀ ਉਹਨਾਂ ਦੀ ਪਾਰਟਿਸਿਪੇਸ਼ਨ ਨਹੀਂ ਦਿੱਤੀ। ਔਰ ਅਸੀਂ ਦੇਖਦੇ ਹਾਂ, ਚਾਹੇ ਕੋਈ ਏਜੀ ਦੀ ਪੋਸਟ ਸੀ, ਐਡੀਸ਼ਨਲ ਏਜੀ ਦੀ ਪੋਸਟ ਸੀ, ਹੋਰ ਦੀਆਂ ਪੋਸਟਾਂ ਸੀ, ਉੱਥੇ ਕੋਈ ਰਾਖਵਾਂਕਰਨ ਨਹੀਂ ਸੀਗਾ, ਕੋਈ ਰਿਜ਼ਰਵੇਸ਼ਨ ਨਹੀਂ ਸੀ, ਕੋਈ ਕਿਸੇ ਕਿਸਮ ਦਾ ਇਹਨਾਂ ਨੇ ਕਦੀ ਐਸਸੀ ਸਮਾਜ ਦੀ ਗੱਲ ਨਹੀਂ ਪੁੱਛੀ ਉੱਥੇ ਆ ਕੇ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਈ ਹੈ, ਤਾਂ ਆਂਦਿਆਂ ਸਾਡੀ ਸਰਕਾਰ ਨੇ ਪਹਿਲੀ ਵਾਰ ਹੈ ਵੀ ਉੱਥੇ ਏਜੀ ਦੀ ਪੋਸਟ ਲਈ, ਡਬਲ ਏਜੀ ਦੀ ਪੋਸਟ ਲਈ ਜਾਂ ਐਡੀਸ਼ਨਲ ਏਜੀ ਦੀ ਪੋਸਟ ਲਈ ਜਾਂ ਹੋਰ ਪੋਸਟਾਂ ਲਈ ਉੱਥੇ ਸਰਕਾਰ ਨੇ ਸਟੈਪ ਚੱਕਿਆ ਔਰ ਉੱਥੇ ਕਿਹਾ ਵੀ ਐਸਸੀ ਸਮਾਜ ਨੂੰ ਉੱਥੇ ਵੀ ਬਕਾਇਦਾ ਅ, ਉੱਥੇ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਉੱਥੇ ਬਕਾਇਦਾ ਉਹਨਾਂ ਨੂੰ ਉਹਨਾਂ ਦੀ ਪਾਰਟਿਸਿਪੇਸ਼ਨ ਮੁਖਰ ਤੌਰ ਤੇ ਐਸਸੀ ਸਮਾਜ ਦੀ ਹੋਣੀ ਚਾਹੀਦੀ ਹੈ। ਤੇ ਮੇਰਾ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ, ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਹਰੇਕ ਐਮਐਲਏ ਸਾਹਿਬਾਨ ਨੇ, ਹਰੇਕ ਸਾਡੇ ਲੀਡਰ ਸਾਹਿਬਾਨ ਨੇ, ਸਾਡੇ ਸੀਐਮ ਸਾਹਿਬ ਨੇ, ਮਾਨਯੋਗ ਸਾਡੇ ਪਾਰਟੀ ਦੇ ਸੁਪਰੀਮੋ ਸਾਹਿਬ ਨੇ, ਸਾਰਿਆਂ ਨੇ, ਹਰੇਕ ਨੇ ਇਹ ਗੱਲ ਕੀਤੀ ਹੈ ਵੀ ਇਹ ਜਿਹੜਾ ਕਾਂਗਰਸ ਦਾਅਵਾ ਕਰਦੀ ਰਹੀ ਹੈ ਅੱਜ ਤੱਕ, ਤੇ ਕਿਸ ਗੱਲ ਦਾ ਦਾਅਵਾ ਕਰਦੀ ਹੈ ਐਸਸੀ ਸਮਾਜ ਨਾਲ ਅੱਗੇ ਆ ਕੇ? ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ, ਵੱਡੀਆਂ ਵੱਡੀਆਂ ਗੱਲਾਂ ਕਰਨ ਤੋਂ ਬਚਣਾ ਚਾਹੀਦਾ। ਕਿਉਂ ਇਹਨਾਂ ਨੇ, ਅਗਰ ਇਹਨਾਂ ਦੇ ਮਨ ਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਤੇ ਪਹਿਲਾਂ ਕਿਉਂ ਨਾ ਇਹ ਚੀਜ਼ਾਂ ਲੈ ਕੇ ਆਂਦੇ? ਇਹਨਾਂ ਨੂੰ ਕਿਹਨੇ ਰੋਕਿਆ ਸੀ? ਅੱਜ ਇਹ ਨੁਕਤਾਚੀਨੀ ਕਰਨ ਦੀ ਕੋਸ਼ਿਸ਼ ਕਰ ਰਹੇ ਸਿਰਫ ਹਰ ਇੱਕ ਗੱਲ ਦੇ ਉੱਤੇ, ਕਿਉਂਕਿ ਇਹਨਾਂ ਨੇ ਕਿਸੇ ਦੀ ਭਲਾਈ ਲਈ ਕੰਮ ਨਹੀਂ ਕਰਨਾ। ਇਹਨਾਂ ਨੇ ਸਿਰਫ ਦਿਖ- ਅਸੀਂ ਕੋਈ ਦਿਖਾਵੇ ਲਈ ਕੰਮ ਨਹੀਂ, ਅਸੀਂ ਐਕਚੁਅਲ ਕੰਮ ਕਰ ਰਹੇ ਹਾਂ। ਤੇ ਉਹਦਾ ਜਿਹੜਾ ਵਿਸ਼ਾ ਸੀਗਾ, ਤੁਸੀਂ ਦੇਖ ਲਓ, ਸਾਡੇ ਕਿਸੇ ਵੀ ਪਾਰਟੀ ਆਫਿਸ ਜਾਓ, ਤੁਸੀਂ ਸਰਕਾਰ ਦੇ ਕਿਸੇ ਆਫਿਸ ਜਾਓ, ਤੇ ਬਾਬਾ ਸਾਹਿਬ ਨੂੰ ਪੂਰਾ ਸਨਮਾਨ ਦਿੱਤਾ ਗਿਆ। ਸਾਡੇ ਭਾਰਤ ਰਤਨ ਹੈ, ਸਾਡੇ ਸਭ ਤੋਂ ਪੜ੍ਹੇ ਲਿਖੇ, ਮੈਂ ਕਹਿ ਸਕਦਾ ਐਸਸੀ ਵਰਗ ਤੋਂ ਉਹਨਾਂ ਦਾ ਐਡਾ ਵੱਡਾ ਉਹਨਾਂ ਨੇ ਜਿਹੜਾ ਸੰਵਿਧਾਨ ਦੀ ਰਚਨਾ ਕੀਤੀ, ਜਿੱਥੇ ਹਿੰਦੁਸਤਾਨ ਦੀ ਡੈਮੋਕ੍ਰੇਸੀ ਖੜ੍ਹੀ ਹੈ। ਔਰ ਮੇਰੇ ਨਾਲ ਇਸ ਵੇਲੇ ਇਸ ਮੌਕੇ ਤੇ ਅ, ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਜਿਹੜੇ ਕਿ ਐਸਸੀ ਸਮਾਜ ਤੋਂ ਬਿਲੋਂਗ ਕਰਦੇ ਆ ਔਰ ਹਰੇਕ ਸਮਾਜ ਨੂੰ ਰਿਪਰੈਜ਼ੈਂਟ ਕਰਦੇ ਆ। ਮੇਰੇ ਨਾਲ ਬਲਵਿੰਦਰ ਬਿੰਦੀ ਜੀ, ਜਿਹੜੇ ਕਿ ਕੌਂਸਲਰ ਆ, ਤਿੰਨ ਵਾਰੀ ਕੌਂਸਲਰ ਬਣੇ, ਫਾਈਨਾਂਸ ਕਮੇਟੀ ਦੇ ਮੈਂਬਰ ਆ ਸਾਡੀ ਕਾਰਪੋਰੇਸ਼ਨ ਦੇ, ਉਹ ਵੀ ਐਸਸੀ ਸਮਾਜ ਤੋਂ ਬਿਲੋਂਗ ਕਰਦੇ ਆ ਔਰ ਐਸਸੀ ਸਮਾਜ ਦੀਆਂ ਸਾਰੀਆਂ ਹਰੇਕ ਵਰਗ ਦੀ ਸਮਾਜ ਦੀ, ਬਾਕੀ ਇਕੱਲੇ ਐਸਸੀ ਸਮਾਜ ਦੀ ਨਹੀਂ, ਹਰੇਕ ਵਰਗ ਦੀ ਗੱਲ ਕਰਦੇ ਆ ਮੇਰੇ ਸਾਥੀ ਨਾਲ ਨਾਲ। ਅਸੀਂ ਸਿਰਫ ਅਸੀਂ ਸਾਡਾ ਮਕਸਦ ਹੈ ਵੀ ਅਸੀਂ ਹਰੇਕ ਵਰਗ ਦੀ ਗੱਲ ਕਰੀਏ। ਔਰ ਚੰਦਨ ਲੱਕੀ ਜੀ ਖਾਸ ਤੌਰ ਤੇ ਇਹ ਵੀ ਹਮੇਸ਼ਾ ਐਸਸੀ ਸਮਾਜ ਨੂੰ ਬਿਲੋਂਗ ਕਰਦੇ ਆ ਔਰ ਆਮ ਆਦਮੀ ਪਾਰਟੀ ਦੇ ਕੰਧੇ ਨਾਲ ਕੰਧਾ ਮਿਲਾ ਕੇ ਹਰ ਵੇਲੇ ਸਾਰੇ ਮੇਰੇ ਸਾਥੀ ਜਿਹੜੇ ਆ, ਇਹ ਡਾ- ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਕਰਦੇ ਆ। ਪਿਛਲੇ ਦਿਨੀਂ ਹਰ ਸਾਲ ਇਹ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਬਹੁਤ ਵੱਡਾ ਇਕੱਠ ਜਿਹੜਾ ਸ਼ਹਿਰ 'ਚ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਉਹਨਾਂ ਨੂੰ ਯਾਦ ਕਰਦਿਆਂ ਨਿਕਲਦਾ, ਉਹ ਉਹਨੂੰ ਉਹਦਾ ਹਮੇਸ਼ਾ ਇਕੱਠ ਕਰਦੇ ਆ ਔਰ ਉਹ ਪੂਰਾ ਮਾਨ ਸਨਮਾਨ ਦਿੰਦੇ ਆ। ਔਰ ਖਾਸ ਤੌਰ ਤੇ ਸਾਡੇ ਸਤਵੰਤ ਸਿੰਘ ਸਿਆਨ ਜੀ, ਜਿਹੜੇ ਵਰਿਸ਼ਠ ਲੀਡਰ ਆ ਔਰ ਅ, ਪਾਰਟੀ ਲਈ ਔਰ ਹਰੇਕ ਵਰਗ ਨੂੰ ਰੈਪਰੈਜ਼ੈਂਟ ਕਰਦੇ ਆ। ਅੱਜ ਸਾਰੇ ਸਾਥੀ ਅਸੀਂ ਇਕੱਠੇ ਹੋਏ ਆ। ਸਿਰਫ ਇਸ ਗੱਲ ਨੂੰ ਮੈਂ ਕਹਿਣ ਨੂੰ ਹੋਇਆ ਵੀ ਇਹ ਕਾਂਗਰਸ ਨੂੰ ਦਾਅਵੇ ਅੱਜ ਬੰਦ ਕਰਨੇ ਚਾਹੀਦੇ ਆ ਔਰ ਕਾਂਗਰਸ ਨੂੰ ਇਹ ਤੇ ਵਿਚਾਰ ਕਰਨਾ ਚਾਹੀਦਾ ਕੋਈ ਗੱਲ ਕਰਨ ਤੋਂ ਪਹਿਲਾਂ। ਔਰ ਅਗਰ ਸਹੀ ਮਾਇਨਿਆਂ ਦੇ ਵਿੱਚ ਐਸਸੀ ਸਮਾਜ ਦੀ ਹਰੇਕ ਅ, ਕਿਸੇ ਗੱਲ ਦੇ ਲਈ ਅ, ਕੀ ਕਹਿੰਦੇ ਆ, ਅ, ਗੱਲ ਕਰਨ ਦੀ ਅ, ਹੈ ਤਾਂ ਸਾਡਾ ਸਿਰਫ ਆਮ ਆਦਮੀ ਪਾਰਟੀ ਕਰਦੀ ਹੈ। ਔਰ ਮੇਰੇ ਨਾਲ ਸਾਡੇ ਨਵੇਂ ਕੌਂਸਲਰ ਜਿਹੜੇ ਇਹਨਾਂ ਦੇ ਮਿਸਿਸ ਕੌਂਸਲਰ ਬਣੇ ਆ, ਮ- ਮਨਜੀਤ ਸਿੰਘ ਜੀ, ਇਹ ਇਹਨਾਂ ਦੇ ਵਾਰਡ ਨੰਬਰ ਸੱਤ ਚੋਂ, ਇਹ ਵੀ ਐਸਸੀ ਸਮਾਜ ਨੂੰ ਬਿਲੋਂਗ ਕਰਦੇ ਆ, ਇਹ ਵੀ ਅੱਜ ਇੱਥੇ ਇਕੱਠੇ ਹੋਏ ਆ। ਸੋ ਮੈਂ ਸਾਰਿਆਂ ਦਾ, ਖਾਸ ਤੌਰ ਤੇ ਮੀਡੀਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਗੱਲ ਜਿਹੜੀ ਆ ਉਚੇਚੇ ਤੌਰ ਤੇ ਲੋਕਾਂ ਤੱਕ ਪਹੁੰਚਾ ਰਹੇ ਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।